ਸੌਰਵ।
ਸੌਰਵ, ਕੀ ਹੋਇਆ ਕੀ ਉਸਲੇ ਮੌਕੇ ਤੇ?
ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਜਿਹੀ, ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ ਪਿਆ ਬਸ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ।
ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ?
ਉਹਨਾਂ ਕੋਲ ਫਾਇਰ ਚਲਾਏ ਗਏ ਸਾਡੇ।
ਤੇ ਤੇਰੇ ਕਿੱਥੇ ਲੱਗੀ?
ਮੇਰੇ ਪੜ ਚ ਲੱਗੀ ਭਾਜੀ।
ਤੇ ਨਾ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ?
ਹਾਂਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ ਦੀ।
ਸਾਧੂਆਂ ਮਹੱਲੇ?
ਸਟਾਫ ਰੋਡ ਦੀ।
ਸਟਾਫ ਰੋਡ ਸਾਧੂਆਂ ਮਹੱਲੇ।
ਹਾਂਜੀ।
ਤੇ ਜਿਹੜਾ ਤੇਰੇ ਨਾਲ ਮੁੰਡਾ, ਇਹਦਾ ਕੀ ਨਾਮ ਆ?
ਇਹਦਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਮਤਲਬ ਕਿ ਕੋਈ ਜਾਣ ਪਛਾਣ ਨਹੀਂ ਤੁਹਾਡੀ?
ਕੋਈ ਜਾਣ ਪਛਾਣ ਨਹੀਂ ਹੈ ਹੀ ਨਹੀਂ ਉਹਨਾਂ ਨਾਲ, ਮੇਰੀ ਕੋਈ ਲੈਣ ਦੇਣ ਹੀ ਨਹੀਂ ਹੈਗਾ ਭਾਜੀ।
ਉਹ ਕਿਤੇ ਸੀ?
ਚਲੋ। ਹਾਂਜੀ, ਮੈਂ ਜਦੋਂ ਆਪਣੀ ਬਚਾਅ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ, ਨਾਲ ਮੇਰੇ ਪਰ 'ਚ ਗੋਲੀ ਚਲਾਈ।
ਕੀ ਤੇਰਾ?
ਸੌਰਵ।
ਸੌਰਵ।
ਭਗਤ।
ਸੌਰਵ ਭਗਤ, ਹੋਇਆ ਕੀ ਸੀ ਉਸੇ ਮੌਕੇ ਤੇ?
ਹਾਂਜੀ।
ਹੋਇਆ ਕੀ ਸੀ?
ਹੋਇਆ ਕੁਛ ਨਹੀਂ, ਬਸ ਮੈਂ ਉਹਨਾਂ ਕੋਲ ਗੈਪ ਮੰਗਿਆ ਗੱਡੀ ਦਾ, ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ, ਉਤਰ ਕੇ ਮੇਰੇ ਗਲੇ ਵਿੱਚ ਪਏ। ਮੈਂ ਉਤਰ ਕੇ ਮੈਂ, ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ? ਉਹਨਾਂ ਨੇ ਹੱਥ ਕੇ ਮੇਰੇ ਪੜ 'ਚ ਗੋਲੀ ਚਲਾ ਦਿੱਤੀ, ਬਸ ਇਹੀ ਗੱਲ।
ਤੁਹਾਡੀ ਪਛਾਣ ਦੇ ਹੀ ਬੰਦੇ ਕਿ ਨਹੀਂ ਜਾਣਦੇ?
ਨਾ ਨਾ, ਮੇਰੀ ਪਛਾਣ ਹੀ ਨਹੀਂ ਉਹਨਾਂ ਨੂੰ।
ਕਾਰ ਤੇ ਹੀ?
ਉਹ ਗੱਡੀ ਤੇ ਹੀ ਸੀ।
ਕਾਰ ਤੇ ਹੀ?
ਹਾਂਜੀ।
ਤੁਸੀਂ?
ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ, ਮੈਂ i20 ਤੇ ਹਾਂ।
ਤੁਸੀਂ ਕਾਰ ਤੇ ਹੋ, ਉਹ ਵੀ ਕਾਰ ਤੇ ਸੀ?
ਹਾਂਜੀ, ਮੈਂ ਉਹਨਾਂ ਕੋਲ ਪਛਾਣ, ਉਹਨਾਂ ਨੂੰ ਮੈਂ ਕਿਹਾ ਮੈਂ ਜਗ੍ਹਾ ਦੇ ਥੋੜੀ ਜਿਹੀ।
ਅੱਛਾ, ਰਸਤਾ ਮੰਗਿਆ ਸੀ?
ਹਾਂਜੀ। ਉਹ ਆਪਣੀ ਗਰਲਫ੍ਰੈਂਡ ਨਾਲ ਸੀ, ਹੁਣ ਉਹਨੂੰ ਮੈਂ ਜਾਣਦਾ ਨਹੀਂ, ਬਸ ਉਹਦੀ ਗਰਲਫ੍ਰੈਂਡ, ਬਸ ਇਹ ਗੱਲ ਹੋਈ।
ਨਹੀਂ ਜਾਣਦਾ?
ਨਹੀਂ ਜਾਣਦਾ।
ਦੋਵਾਂ ਨੂੰ ਨਹੀਂ ਜਾਣਦਾ?
ਨਹੀਂ ਜਾਣਦਾ।
ਅੱਛਾ ਜੀ, ਕੀ ਨਾਮ ਆਪਣਾ?
ਮੇਰਾ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਕੀ ਹੋਇਆ ਇਸ ਵੇਲੇ?
ਪਤਾ ਹੀ ਨਹੀਂ ਸਾਨੂੰ ਤੇ, ਆਪਾਂ ਤੇ ਘਰ ਬੈਠੇ, ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ।
ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ, ਕੀ ਇਹ ਕਿੱਦਾਂ ਲੱਗੀਆਂ ਨੇ, ਕੋਈ ਮਾੜਾ ਮੋਟਾ ਪਤਾ ਲੱਗਾ?
ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੁਣ ਫੋਨ
ਤੁਹਾਡੇ ਕੀ ਲੱਗਦੇ?